ਕਿਉਂ?
ਇਹਨੂੰ ਨਹੀਂ ਲੈ ਕੇ ਜਾਣਾ। ਮੋਟਰਸਾਈਕਲ ਵਾਲੀ ਟੀ ਚ ਇਹਨੂੰ ਨਹੀਂ ਲੈ ਕੇ ਜਾਣਾ।
ਲੈ ਭੱਜ।
ਕੌਣ ਜਾ ਰਿਹਾ?
ਹਾਂ, ਨਹੀਂ, ਆਪਾਂ ਨਹੀਂ ਜਾਂਦੇ ਹੈਗੇ, ਆਪਾਂ ਉਰੀ ਰਹਾਂਗੇ, ਆਪਾਂ ਉਰੀ ਪੜ ਲਾਂਗੇ ਬਸ। ਠੀਕ ਹੈ ਕਿ ਬਾਏ ਬਾਏ ਕਰਦੇ ਅਬੂ, ਬਾਏ ਕਰਦੇ, ਬਾਏ ਕਰਦੇ, ਬਾਏ ਬਾਏ।
ਬਾਈ ਅਬੂ। ਬਈ। ਪਿੱਛੇ ਆ ਕੇ ਪਾਲਾ ਸਮਾਨ। ਪਿੱਛੇ ਨੂੰ ਕਰੋ ਨਾ ਜ਼ਿਆਦਾ। ਬੈਕ ਇੱਧਰ ਨੂੰ ਕਰ ਲੈ।
ਮੈਨੂੰ ਪਿੱਛੇ ਬੈਠਾ ਖਾਸੀ, ਕਿਤੇ ਗਿਰ ਨਾ ਜਾਵੇ। ਬੈਕ ਸਾਈਡ ਨੂੰ ਗੋਡੇ ਪਰ ਰੱਖ ਕੇ ਅੱਗੇ ਨੂੰ ਹੋ ਜਾ।
ਹੱਥ ਪਾ ਲੈ।
Bye bye bye
ਆ ਪਾ ਸੈਂਡਲ।
ਬਾਏ। ਚੱਲ ਜਾ, ਭੱਜ ਜਾ।
ਲੈ ਸੈਂਡਲ ਪਾ ਲਾ।
ਸੈਦਲੀ ਪਾ ਲੈ। ਟੀ ਆਪਾਂ ਉਹ ਟੀ ਚ ਜਾਵਾਂਗੇ, ਹਾਂ, ਫੇਰ ਜਾਵਾਂਗੇ ਕਦੇ। ਹਜੇ ਆਪਾਂ ਕਿਤੇ ਜਾਣਾ ਹੀ ਨਹੀਂ, ਕੋਈ ਕੰਮ ਹੀ ਨਹੀਂ।
ਲੈ ਆ ਸੈਂਡਲ ਪਾ।
ਹਾਂ ਫੇਰ, ਹਾਂ ਹਾਂ, ਫੇਰ ਪਾਪਾ ਲੈ ਕੇ ਜਾਊਗਾ।
ਹੈਂ? ਹਾਂ ਪਾਪਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਬਹਿ ਜਾ, ਬਹਿ ਜਾ, ਬਹਿ ਜਾ।
ਹਜੇ ਕੋਈ ਕੰਮ ਤਾਂ ਹੈ ਨਹੀਂ। ਹਾਂ।
ਹਾਂ ਚੱਲ ਫਿਰ ਇੱਧਰੋਂ ਤਾਂ
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਤੁਹਾਡਾ ਸਵਾਗਤ ਹੈ ਜੀ। ਬੱਦਲਵਾਈ ਦਾ ਮੌਸਮ ਹੋ ਰਿਹਾ ਥੋੜਾ ਜਿਹਾ। ਸਵੇਰ ਸਵੇਰ ਹੁਣ ਰੋਟੀ ਲਾਣ ਲੱਗੇ ਆ ਤੇ ਸਵੇਰ ਦਾ ਟਾਈਮ ਹੈ। ਯੂਵੀ ਨੇ ਜਾਣਾ ਸਕੂਲ। ਇੱਕ ਵੀਡੀਓ ਦਾ ਮੈਂ ਐਂਡ ਕਰਕੇ ਹਟੀ ਹੈ, ਦੂਜੀ ਮੈਂ ਸਟਾਰਟ ਕਰ ਲਈ। ਫਿਰ ਐ ਵੀ ਚੱਲ ਸਾਰੀ ਦਿਹਾੜੀ ਚ ਨੂੰ ਸ਼ਾਮ ਤੱਕ ਬਣ ਜਾਂਦੀ ਹੈ, ਨਹੀਂ ਫਿਰ ਮੈਨੂੰ ਅਗਲੇ ਦਿਨ ਸਵੇਰੇ ਸ਼ੁਰੂ ਕਰਨੀ ਪੈਂਦੀ ਹੈ ਸਾਜਰੇ। ਫਿਰ ਉਸ ਟਾਈਮ ਐਂਡ ਕਰਨਾ, ਜੋੜਨਾ, ਐਡੀਟਿੰਗ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਉਸੇ ਟਾਈਮ, ਕਿਉਂਕਿ ਸਾਢੇ ਕੁ ਨੌ ਵਜੇ ਤੱਕ ਤਾਂ ਫਿਰ ਪਾਣੀ ਹੁੰਦੀ ਹੈ, ਫਿਰ ਉਹ ਕੰਮ ਜਿਹਾ ਕਰਨਾ ਮੁਸ਼ਕਲ ਹੋ ਜਾਂਦਾ ਹੈ ਜਲਦੀ ਜਲਦੀ। ਤੇ ਹਾਂ
ਬੱਚੇ ਇੱਧਰ ਕੱਚਾ ਹੈਗਾ। ਕੱਚੀ ਗਿਰ ਗਈ।
ਧੋ ਕੇ ਲਿਆਇਓ। ਸਵੇਰੇ ਤਾਂ ਹਵਾ ਬੰਦ ਹੁੰਦੀ ਹੈ, ਸ਼ਾਮ ਨੂੰ ਹਵਾ ਕਿਧਰੇ ਤਾਂ ਪਤਾ ਨਹੀਂ ਕਿੱਥੋਂ ਨਾ ਆ ਦਸ ਕੁ ਵਜੇ ਪਤਾ ਨਹੀਂ ਕਿੱਧਰੋਂ ਚੜ੍ਹਦੀ ਹੈ। ਸਵੇਰੇ ਤਾਂ ਹੁੰਦੀ ਨਹੀਂ ਹੈਗੀ, ਸਵੇਰੇ ਤਾਂ ਮਹੀਨਾ ਕੁ ਚੱਲੂਗੀ, ਉਸ ਤੋਂ ਬਾਅਦ ਫਿਰ ਆ ਹਵਾ ਵੀ ਨਹੀਂ ਚੱਲਣੀ, ਲੋ ਚੱਲੂਗੀ। ਉਹ ਕੋ ਹੈ।
ਫਿਰ ਸ਼ਹਿਰ ਚ ਸੁੰਦਰ ਉਧਰੋਂ ਜਾਣਾ ਫਿਰ ਸ਼ਹਿਰ ਤੋਂ ਉਧਰੋਂ ਮੁੜਿਆ ਨਾ।
ਲਓ ਜੀ, ਬੀਬੀ ਬਹਿ ਗਈ ਆਪਣੀ ਪੰਡੋਕਲੀ ਖੋਲ ਕੇ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ।
ਹੋਰ ਤੇ ਇਹ
ਗੁਲਾਬੀ ਰੰਗ ਦੀਆਂ ਗੋਲੀਆਂ।
ਆਹ ਦੇਖੋ ਕਿੰਨੇ ਪੱਤੇ ਰੱਖੀ ਬੈਠੀ ਆ ਬੀਬੀ, ਆਹ ਸਾਰਾ ਲਿਫਾਫਾ ਭਰਿਆ ਪਿਆ। ਬੀਬੀ, ਤੈਨੂੰ ਸਮਝ ਕਿਵੇਂ ਆਉਂਦਾ ਵੀ ਕਿਹੜੀ ਲੈਣੀ ਹੈ ਗੋਲੀ?
ਮੈਂ ਲੈਦੀਆਂ ਲੈਦੀਆਂ ਰੱਖਦੀਆਂ।
ਹੈ ਲੈ ਦੀਆਂ ਲੈ ਦੀਆਂ।
ਹੋਰ ਉਰੇ ਤਾਂ ਲਵੇ ਹੀ ਆਉਣਾ, ਗਿਆਰਾਂ ਵਜੇ ਚੜ੍ਹੀ ਤੇ।
ਕੋਰਸ ਹੋ ਜਾਂਦਾ ਹੈ।
ਗਿਆਰਾਂ ਵਜੇ ਤੋਂ ਅੱਜ ਬੀਬੀ ਦੀ ਭੈਣ ਦਾ ਭੋਗ ਆ, ਜਿਹੜੀ ਪਿੱਛੇ ਵੀਡੀਓ ਪਾਈ ਤੀ ਹਨਾ, ਅਟੈਕ ਕਰਨ ਲੱਤਾਂ ਬਾਹਾਂ ਕੰਮ ਕਰਨੀਆਂ ਬੰਦ ਹੋ ਗਈ ਤੀਆਂ। ਅੱਜ ਉਦਣ ਦਾਗ ਤੇ ਅੱਜ ਭੋਗ ਹੈ ਤੇ ਬੀਬੀ ਨਹੀਂ ਅੱਜ ਜਾਂਦੀ, ਹਨਾ ਬੀਬੀ?
ਮੈਂ ਜਾਂਦੀ, ਮੈਂ ਤਾਂ ਢਿੱਲੀ ਹੋ ਗਈ।
ਬੀਬੀ ਦੀ ਹੁਣ ਆਹ ਪਰਸੋਂ ਚੌਥੇ ਜਿੱਦਾਂ ਬੀਪੀ ਵਧਿਆ, ਬੀਬੀ ਦੀ ਸਿਹਤ ਡਾਊਨ ਹੋ ਗਈ, ਤੁਰਿਆ ਵੀ ਨਹੀਂ ਜਾਂਦਾ ਹੁਣ, ਕਹਿੰਦੀ ਔਖਾ, ਸਾਹ ਚੜ ਜਾਂਦਾ ਹੈ। ਬੀਬੀ ਬੋਲ ਕੇ ਦੱਸੀ ਬੀਬੀ। ਬੋਲ ਨਹੀਂ ਹੁੰਦਾ ਕਿਉਂਕਿ ਹੁਣ ਬੀਬੀ ਬੋਲਣੇ ਘੱਟ ਲੱਗ ਗਈ ਹੈ ਨਾ, ਕਿਉਂਕਿ ਦਮ ਚੜਿਆ ਰਹਿੰਦਾ ਏ, ਸਾਹ ਚੜਿਆ ਰਹਿੰਦਾ ਏ, ਬੋਲਣ 'ਚ ਉਹ ਹੁੰਦਾ ਹਨਾ, ਦਿੱਕਤ ਆਉਂਦੀ ਹੈ। ਹੁਣ ਬੀਬੀ ਬਹੁਤ, ਹੁਣ ਬੀਬੀ ਵੈਸੇ ਵੀ ਨਹੀਂ ਬੋਲਦੀ, ਹੁਣ ਕੈਮਰੇ ਤੇ ਬਿਨਾਂ ਵੀ ਬੀਬੀ ਬਹੁਤ ਘੱਟ ਬੋਲਦੀ ਆ, ਕਿਉਂਕਿ ਹੁਣ ਸਾਹ ਬੀਬੀ ਨੂੰ ਸ਼ੁਰੂ ਤੋਂ ਹੀ ਪ੍ਰੋਬਲਮ ਹੈ, ਹੁਣ ਜ਼ਿਆਦਾ ਔਖੀ ਹੋ ਗਈ ਹਨਾ। ਰੋਟੀ ਵੀ ਬੀਬੀ ਦੀ ਦੋ ਦਿਨ ਹੋ ਗਏ ਇੱਕ ਘੱਟ ਗਈ, ਪਹਿਲਾਂ ਤਿੰਨ ਖਾਂਦੀ ਤੀ, ਹੁਣ ਦੋ ਰਹਿ ਗਈਆਂ।
ਵੀਰਵਾਰ ਨੂੰ ਕਿੰਨੀ ਬਾਟ ਪੈ ਗਈ ਮੈਨੂੰ ਤਾਂ।
ਹਾਂ, ਤੈਨੂੰ ਤਾਂ ਬਾੜ ਜਿੰਨੀ ਬਾਟ ਪਈ।
ਹੋਰ ਫੋਨ ਕਰ ਦਿੰਦੀ ਜਦ ਆਈ।
ਮੈਂ ਫਿਰ ਬਾਟ ਕਿੰਨੀ ਪੈ ਗਈ, ਫਿਰ ਮੈਂ ਤੁਰ ਕੇ ਮੈਂ ਤਾਂ ਜਾਂਦੀ ਘਰਾਂ ਕੋਲ ਆਈ, ਮੈਨੂੰ ਤਾਂ ਐ ਹੋਇਆ ਪਿਆ। ਕਹਿੰਦੀ ਆ ਜਾ ਕੋਈ ਨਾ ਕੁਛ ਨੀ, ਕਹਿੰਦੀ ਆ ਜਾ ਤਾਂ ਕਦੇ, ਕਹਿੰਦੀ ਭੋਗ ਪਊਗਾ, ਮੈਂ ਭੋਗ ਪਰੇ ਮੈਂ ਹਾਂ ਫਿਰ ਤੁਰ ਕੇ ਗਏ।
ਹੱਥ ਪਿਆ ਟਾਈਮ।
ਫੋਨ ਹੋਣਾ ਨਹੀਂ ਤੇਰੇ ਕੋਲ।
ਨਾ ਮੈਂ ਨਹੀਂ ਲਿਆਉਂਦੀ ਹੁੰਦੀ ਫੋਨ, ਮੈਂ ਮੈਂ ਲੰਬਰ ਵੀ ਨਹੀਂ ਲਵਾਇਆ, ਚੱਲ ਮੈਂ ਕੋਈ ਮਿਲ ਜੂਗਾ, ਕੁਛ ਵੀ ਨਹੀਂ, ਫਿਰ ਤਾਂ ਤੁਰ ਕੇ ਆਈ
ਤੇ ਸਵਾਰੀ ਨਹੀਂ ਦੀ ਕੋਈ, ਨਹੀਂ ਤਾਂ ਉੱਥੇ ਉੱਥੇ ਤਾਂ
ਮੈਂ। ਕਹਿ ਕੇ ਚੜੀ ਤੇ ਐ ਤਾਂ ਮੈਂ ਭਾਈ ਫੱਗਣ ਮਾਜਰੇ ਨੂੰ ਜਾਂਦਾ, ਕਹਿੰਦਾ ਹਾਂ ਸਰਹੰਦ ਰੋਡ ਤੇ ਜਾਊਗਾ। ਮੈਂ ਰਾਹ ਚ ਲਾ ਦੀ ਸਵਾਰੀ ਕੋਈ ਚੜੀ ਨਹੀਂ,
ਫਿਰ ਸਵਾਰੀਆਂ ਚੜ੍ਹਦੀਆਂ ਤੇ ਫਿਰ ਤਾਂ ਜਾਂਦਾ।
ਫਿਰ ਤਾਂ ਜਾਂਦਾ ਫੱਗਣ ਮਾਜਰੇ ਕੋਈ ਚੜੀ ਹੈ ਸਿਰੇ ਇੱਥੇ ਨਹੀਂ ਕੋਈ ਚੜੀ। ਫਿਰ ਪੈਟਰੋਲ ਪੰਪ ਤੇ ਤੁਰ ਕੇ ਫਿਰ ਵੀ ਮਾਰੇ ਕਣੀ ਨੂੰ ਆਈਆਂ, ਕੋਈ ਚੀਜ਼ ਮਿਲ ਜੂ, ਕੋਈ ਮਿਲ ਜੂਗਾ, ਫਿਰ ਕੁਛ ਨਹੀਂ।
ਹਾਂ, ਉਹ ਬੱਬੂ ਆ ਗਈ।
ਲੈ
ਹੋ ਗਿਆ। ਉਰੇ ਆ ਜਾ ਅਬੂ ਕਾ ਭਾਬੀ।
ਫਿਰ ਚਾ ਸਿੰਮੀ ਕੋਲ ਛੱਡ ਕੇ ਗਿਆ ਬੱਸ
ਭਾਬੀ ਭਾਈ ਕਾ ਭਾਬੀ।
ਨਾ ਇਹਦੇ ਡੈਡੀ ਛੱਡ ਕੇ ਗਿਆ
ਚੜਾ।
ਅੱਛਾ।
ਹੂੰ ਉਹਨੇ ਵੀ ਸਹੇਲੀ ਕੋਲ ਜਾਣਾ ਤਾਂ ਸਹੇਲੀ ਨੇ ਫੋਨ ਕਰਤਾ ਵੀ ਤੁਹਾਡੀ ਡੈਡੀ ਖੜਾ ਜਾ ਇੱਧਰ।
ਹਾਂ ਲੈ ਤੂੰ ਆ ਫੜ ਲਾ, ਤੂੰ ਆ ਫੜ ਲੈ।
ਭਾਬੀ। ਹਾਂ।
ਹਾਂ,
ਹੈਪੀ ਵੀ ਹੋਗਾ ਹੈਪੀ।
ਭੱਜ ਗਿਆ ਲੈ ਕੇ ਟਰੇ।
ਉਹਦੇ ਕੋਲ ਧਰਨ ਗਿਆ।
ਕभी ਤਾਂ ਹੈਗਾ। ਅੱਡੇ ਦੇ ਨਾਲ ਹੀ ਆ ਗਏ।
ਹਾਂ,
ਤਾਂ ਤੁਰੇ ਰਿਹਾ ਹਾਂ ਮੈਂ ਤਿੰਨ ਗਏ ਹੋਰ ਗੱਲ ਮੈਂ ਬਾਹਰ ਤੁਰ ਕੇ ਆਜੋ, ਕਹਿੰਦੇ ਚਾਹ ਪੀ ਕੇ ਜਾਈ।
ਦਮ ਚੜਿਆ ਪਿਆ ਕਹਿੰਦੀ ਮੈਨੂੰ। ਫਿਰ ਮੇਘੇ ਵਾਲੇ ਕਹਿੰਦੀ ਉਹ ਖੜੇ ਤੇ ਕਹਿੰਦੀ, ਉਹਨਾਂ ਨੇ ਕਹਿੰਦੀ ਹਾਕ ਮਾਰੀ, ਕਹਿੰਦੀ ਪਾਣੀ ਪੀ ਕੇ ਜਾਈ, ਕਹਿੰਦੀ ਦਮ ਚੜਾਈ
ਫਿਰ
ਹਾਂ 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 ਹਾਂ।
ਵਧਾਈ।
ਹਾਂ
ਠੰਡਾ
ਹਾਂ ਖੜਿਆ ਵੀ ਪਾਪਾ ਟੀਮ ਚ ਚੱਲਿਆ, ਦੇਖੀ।
ਮੈਂ ਬੈਠ ਰਿਹਾ, ਉੱਠ ਰਿਹਾ।
ਭੂਆ ਵੀ ਆਈ ਹੋਈ ਹੈ ਤੇ ਕਿਉਂਕਿ ਭੂਆ ਨੇ ਵੀ ਜਾਣਾ ਹੈ ਭੋਗ ਤੇ, ਕਿਉਂਕਿ ਭੂਆ ਦੀ ਤਾਂ ਫਿਰ ਮਾਸੀ ਲੱਗੀ ਨਾ, ਮਾਸੀ ਮੁੱਕੇ ਤਾਂ ਮਾਸੀ ਲੱਗੀ, ਇਸ ਕਰਕੇ ਮਾਸੀ, ਹਾਂ, ਇਸ ਕਰਕੇ ਭੂਆ ਵੀ ਭੋਗ ਤੇ ਚੱਲੀ।
ਉਰੇ ਆ ਓਏ, ਉਰੇ। ਮਾਸੀ।
ਚਾਹ ਪੀ ਲਈ?
ਚਾਹ ਪੀ ਲਈ।
ਅਸੀਂ ਉੱਠਾਂ ਤੋਂ ਨਹੀਂ ਦਵਾਈ ਦਵਾਈ ਪਾ ਲਈ।
ਉਹ ਕਹਿੰਦਾ ਕੀ ਪਤਾ ਕੁੱਟੂਗਾ ਕਿ ਨਹੀਂ।
ਇੱਕ ਵਾਰੀ ਉਹ ਲੱਗਦੇ ਕਹਿੰਦੇ।
ਨਹੀਂ, ਲੋਕਾਂ ਦੇ ਬਥੇਰੇ ਆ, ਸਾਡੇ ਚਾਚੇ ਦਾ
ਇੱਕ।
ਉਹ ਤਾਂ ਵਧੀਆ ਖੜੇ ਨੇ।
ਇੰਨਾ ਖੜਿਆ, ਕਿੱਦਣ ਦਾ ਖੜਿਆ ਹੋਇਆ ਉਹਨਾਂ ਨੇ।
ਅੱਛਾ।
ਬਹੁਤ ਸੋਹਣਾ ਲੱਗਦਾ।
ਇਹਦਾ ਲੱਗੀ ਜਾਂਦਾ ਹਾਂ, ਵਧੀ ਜਾਂਦੇ ਨੇ ਕਹਿੰਦੇ।
ਆਹੋ, ਬਹੁਤ ਸੋਹਣੇ ਲੱਗਦੇ ਨੇ।
ਅੱਛਾ।
ਆ
ਆ ਜੀ ਕਦੇ ਮਾਰੇ ਗੇੜਾ।
ਹਾਂ, ਕੋਈ ਨਾ, ਆਉਂਗੀ। ਲਓ ਜੀ, ਗਏ ਭੋਗ ਤੇ। ਸਾਰੇ ਤਾਏ ਚਾਚੇ ਜਾਣਗੇ ਆਪਦੀ ਆਪਦੇ ਸੰਦਾਂ ਤੇ, ਗੱਡੀਆਂ ਤੇ। ਅੱਜ ਬੀਬੀ ਦੀ ਭੈਣ ਦਾ ਹੈਗਾ ਭੋਗ ਤੇ ਉਧਰੋਂ ਅਸੀਂ ਆਂਟੀ ਵੀ ਬੁਲਾਈ ਸੀਗੀ। ਚਲੋ ਜੀ, ਹੁਣ ਇੱਕ ਤਿੰਨ ਵਜੇ ਤੱਕ ਆਣਗੇ। ਭੋਗ ਤਾਂ ਡੇਢ ਵਜੇ ਪੈ ਜਾਂਦਾ, ਫਿਰ ਵੀ ਆਉਂਦਿਆਂ ਨੂੰ ਤਿੰਨ ਵੱਜ ਜਾਂਦੇ ਨੇ ਰਸਮਾਂ ਰਿਵਾਜਾਂ ਕਰਦਿਆਂ ਨੂੰ।
ਕਾਹਦੀ ਬਣਾ ਕੇ
ਬਤਾਊਂਆਂ ਦੀ ਸਬਜ਼ੀ ਉਹ ਕਿਹੜਾ ਕੱਲ ਮੂੰਗੀ ਦੀ ਕਰੀ ਲੱਗੇ ਹੋਏ ਤੇ ਬਣਾਇਆ ਹੀ ਤੇ ਅੱਜ ਮੈਂ।
ਲੱਗਦੇ ਨੇ।
ਹੁਣ ਜਾਣ ਸਿਰ ਧਾਰ ਚ ਧਾਰਾਂ ਚੋ ਕੇ ਦੋਈ ਮੈਸਾਂ ਦੀਆਂ, ਪਹਿਲਾਂ ਰੂੜੀ ਪਰ ਵੱਜਣਗੇ ਇੰਨੇ ਗੇੜੇ। ਕੱਲ ਨੂੰ ਗੋਹਾ ਲਾਉਣਾ ਸੀ ਨੇ, ਨਾਲੇ ਪਾਥੀਆਂ ਲੱਗਣੀਆਂ ਨੌ।
ਕਾਸੋ ਲਾਉਣਾ ਗੋਹਾ ਤੇ?
ਉਹ ਸਾਡੇ ਨੌ ਗੇੜਾ ਲਾ ਕੇ ਉੱਪਰ ਪਾਥੀਆਂ ਫੇਰ ਚੁਣੀਆਂ ਜਾਂਦੀਆਂ ਨੇ।
ਉੱਥੇ ਹੀ ਲਾਤੀਆਂ, ਨਾਲੇ ਕਹਿੰਦੇ ਮੈਂ ਕਰਦੇ ਡਾਂਗੇ।
ਹਾਂ, ਲਾਤੀਆਂ। ਲੈ ਫਿਰ ਸੀ ਫਿਰ ਹੋਰ ਉਦਣ ਵਗ ਗਿਆ, ਫਿਰ ਉਹ ਧੜਕਣ ਫਿਰ ਆਏ।
ਹੈਂ?
ਹੁਣ ਕੰਮ ਉਹ ਤਾਂ ਕਹਿੰਦਾ ਮੇਰੇ ਤੇ ਬਣਦਾ ਨਹੀਂ। ਸਿਮਰ ਜੋਤ ਸਰਾਣੇ ਹੁਣ ਸਿਮਰ ਜੋਤ ਵਿਚਾਰਾ ਕੱਖ ਲਿਆਉਂਦਾ।
ਫੇਰ ਹੋਰ ਕੀ ਕਰੇ?
ਹੁਣ ਸਰੋਂ ਉਹਨਾਂ ਦਾ ਕਣਕ ਦਾ ਹੁਣ ਕਰਾਊਗਾ
ਸਵਾ ਚਾਰ ਹੋ ਗਏ ਤੇ
ਹਾਂ ਚੱਲ ਜਾ ਫਿਰ, ਨਹੀਂ
ਜਿਹੜੇ ਨਾਲ ਘਰ ਦਾ
ਭੂਆ ਵੀ ਚੱਲੀ ਹੁਣ।
ਫਿਰ ਰਹਿ,
ਕਰਾਉਂਦਾ
ਹਾਂ।
ਨਹੀਂ ਫਿਰ ਰਹਿ।
ਨਾ ਰਹੇ, ਮੇਰਾ ਰਹਿ ਕੇ ਕਿਤੇ ਸਰ ਜੂਗਾ।
ਲਓ ਜੀ, ਅਬੂ ਨੇ ਪਾ ਲੀਆਂ ਦੋ ਦੋ ਮਾਲਾ ਮਾਂ, ਇੱਕ ਮੇਰੀ ਚੱਕ ਕੇ ਪਾ ਲਈ, ਇੱਕ ਯੂਵੀ ਦਾ ਗੋਲਡ ਮੈਡਲ ਪਾ ਲਿਆ ਚੱਕ ਕੇ।
ਅਬੂ ਇੱਧਰ ਦਿਖਾਈ। ਖੁੱਲੇ ਨਹੀਂ ਰਿਹਾ ਹੁਣ ਐਤੋਂ।
ਪਾ ਲਿਆ ਬਲ ਦਿਖਾਏਗਾ ਅਬੂ,
ਪਾ ਤਾਂ ਲਿਆ ਇਹਨੇ ਮੰਮਾ, ਇਹਨੇ ਪਾ ਤਾਂ ਲਿਆ ਆਪਣੇ, ਲੇਕਿਨ
ਹਾਂ।
ਪਾ ਲਿਆ ਜੈ ਮਾਲਾ ਵੀ ਪਾ ਲਈ।
ਖੋਲਣਾ ਆਂਦਾ ਨਹੀਂ।
ਹੱਥ ਨੂੰ
ਉਹ ਲੱਗਿਆ ਸਿਰ ਤੇ ਲੱਗੀ ਆ ਉਹਦੀ ਰਾਏ ਦੀ ਤੋੜੀ ਦੀ।
ਕੀ? ਮੰਜੀ ਅੱਗੇ ਘੜੀਸ ਲਿਆ ਉਰੇ। ਦਿਖਾਈ ਓਏ ਤੇਰਾ ਹੱਥ ਬਾਬੂ, ਹੱਥ ਦਿਖਾਈ ਤੇਰਾ,
ਸੱਟ ਦਿਖਾ ਦੇ ਮੰਮਾ ਨੂੰ, ਸਿਰ ਤਾਂ ਲੱਗੀ, ਦਿਖਾ ਦੇ ਹੱਥ,
ਹੱਥ ਤਾਂ ਦਿਖਾਈ ਤੇਰਾ ਹੱਥ, ਹੱਥ।
ਗੂਠਾ ਦਿਖਾ ਦੇ ਗੂਠਾ।
ਕਿਆ?
ਕੀ ਪਾਣੀ ਹੈ ਇਹ ਚ ਤਾਂ, ਲੈ ਪੀ ਲੈ।
ਲੈ ਉਹ ਤਾਂ ਭਾਈ ਲੈ ਗਿਆ ਸਾਰਾ ਪਾਣੀ।
ਲੈ ਬਸ ਦਿਖਾ ਦੇ ਗੁੱਠਾ।
ਦਿਖਾਈ ਤੇਰਾ ਹੱਥ ਓਏ, ਹੱਥ ਤੇ ਦਿਖਾ ਦੇ। ਉਹ ਲੈ ਪਿੱਛੇ ਹੀ ਪੈ ਗਿਆ ਬੋਤਲ ਦੇ, ਬੋਤਲ ਦੇ ਪਿੱਛੇ ਹੀ ਪੈ ਗਿਆ।
ਆ ਲੈ ਲੈ, ਆ ਲੈ ਲੈ, ਆ ਲੈ ਲੈ। ਮੈਂ ਦੂਈ ਬੋਤਲ ਲਿਆਉਣੀ ਆ।
ਚੱਲ ਅੱਜ ਆਪਾਂ ਹੱਥ ਦੇਖੀਏ। ਉਰੇ ਘੜੀਸ ਲਿਆ ਬੀਬੀ ਮੰਜੀ। ਉੱਥੇ ਵੀ ਗਰਦ ਆ ਰਹੀ ਹੈ, ਉੱਥੇ ਕਿਹੜਾ ਕਮਰਾ? ਉਥੋਂ
ਉਹ ਫਿਰ ਪਾਣੀ ਵਾਲੇ ਦੇ, ਚਾਹ ਵਾਲੇ ਦੇ ਇਹਨਾਂ ਦੇ।
ਕੋਈ ਉੱਥੇ ਗਲਾਸ ਪਿਆ, ਉੱਥੇ ਦੋ ਬਾਲਟੀਆਂ ਪਈਆਂ, ਉੱਥੇ ਗਲਾਸ ਪਿਆ, ਮੰਜੇ 'ਤੇ ਵੀ ਪਿਆ ਤਾਂ ਮੈਂ ਦੁਪਹਿਰੇ ਦੇਖਿਆ।
ਹੂੰ।
ਪਰ ਇਹਦੇ ਕੋਠੇ ਪਰ ਦੋ ਉਧਰ ਮੱਕੜ, ਦੋ ਉਧਰ ਮੱਕੜ।
ਦੋ ਉਧਰ ਪਾਉ ਕਰੇ, ਦੋ ਉਧਰ ਪਾਉ ਕਰੇ, ਕੰਨ ਪਾਈ ਸੁਣਾਈ ਨਾ ਪਵੇ।
ਹੈਂ,
ਹਾਏ ਹਾਏ ਕਿੰਨੀ ਗਰਦ।
ਇਹ ਇਹ ਪਿਆਰੇ ਦੇ ਲੱਗੀ ਆ ਹੁਣ।
ਆਹ ਕਰ ਰਹੇ ਨੇ ਹੈਪੀ, ਹੈਪੀ ਕੇ ਕਰ ਰਹੇ ਨੇ।
ਤੂੜੀ
ਹੂੰ, ਤੂੜੀਆਂ ਮਾਰੋ ਮਾਰ ਕਰ ਰਹੇ ਨੇ ਲੋਕ।
ਤੂੜੀਆਂ ਸਾਰੀਆਂ ਕਰ ਰਹੇ ਗਰਦ। ਹੁਣ ਤਾਂ ਗੇਟ ਲਾ ਕੇ ਰੱਖੇ ਕਰਨੇ ਆਲੇ ਦੁਆਲੇ,
ਤੂੜੀਆਂ ਤੂੜੀਆਂ ਮਾਰੋ ਮਾਰ ਕਰ ਰਹੇ ਨੇ ਲੋਕ।
ਨਹੀਂ ਤਾਂ ਗਰਦ ਨਾਲ ਭਰ ਜਿਆ ਕਰੂ। ਬੀਬੀ ਨੇ ਤਾਂ ਸਾਰਾ ਮੂੰਹ ਢੱਕ ਲਿਆ, ਪਹਿਲਾਂ ਮੈਂ ਵੀ ਐਂ ਢੱਕਿਆ ਵਾ ਤਾਂ।
ਲਾਣ ਵੀ ਇੰਨਾ ਐਤਕੀ ਲੋਕਾਂ ਦੇ। ਹੂੰ,
ਸੱਚੀ ਕਰਦ ਫੜ।
ਮੇਰੇ ਨੱਕ 'ਚ ਵੜਦੀ ਆ ਨਾ, ਫਿਰ ਖੁਜਲੀ ਹੁੰਦੀ ਆ ਮੇਰੇ ਨੱਕ 'ਚ,
ਪੂਜਲੀ
ਖਾਜ ਹੁੰਦੀ ਹੈ, ਨੱਕ 'ਚ ਵੜਦੀ ਹੈ ਫਿਰ। ਬੀਬੀ ਦੇ ਸਾਹ ਚੜਦਾ।
ਹੋਰ।
ਤੂੰ ਤਾਂ ਅੰਦਰ ਵਗ ਜਾ, ਫੇਰ ਕਹੇਂਗੀ ਸਾਹ ਚੜ ਰਿਹਾ ਮੈਨੂੰ।
ਮੈਂ ਤਾਂ
ਉਧਰ ਤੇ ਦੇਖ ਤੂੜ ਕਿੰਨਾ ਆਇਆ।
ਹਾਂ, ਹੁਣ ਤਾਂ ਤੂੰ ਇੱਥੇ ਬੈਠੀ ਐ, ਰਾਤ ਨੂੰ ਇੱਥੇ ਸਿਆਪਾ ਛੇੜਦੀ।
ਮੈਂ ਤਾਂ ਉਹ ਮੈਂ ਤਾਂ ਮੈਂ ਤਾਂ ਅੰਦਰ ਤੇ ਨਹੀਂ ਨਿਕਲਦੀ ਤੀ, ਉਹ ਮੁੰਡੇ ਕਰਕੇ ਆਈ ਤੀ ਜਦ। ਫਿਰ ਉਹ
ਮੈਂ ਜਦ ਤੈਨੂੰ ਕਹਿ ਕੇ ਮੈਂ ਤੂੰ ਅੰਦਰ ਬੈਠੀ ਰਹਿ।
ਗੋ ਹੋ ਜਾ ਹੁਣ ਗੋ।
ਹਾਏ ਹਾਏ, ਫਿਰ ਉਹਨੇ ਕਿਹਾ ਮਨਦੀਪ ਨੇ, ਕਹਿੰਦੀ ਤੂੰ ਮੁੰਡੇ ਕੋਲ ਜਾ।
ਤੂੰ ਆਪਦਾ ਦੁੱਖ ਦੇਖਿਆ ਕਰ।
ਫਿਰ ਉਹ ਧੋ ਰਹੇ ਤੇ ਧੋ ਰਹੇ।
ਹਾਂ, ਤੂੰ ਆਪਦਾ ਦੁੱਖ ਦੇਖਿਆ ਕਰ ਵੀ ਮੇਰਾ ਦਮ ਕਰ ਦਮ ਨਹੀਂ ਰਲਦਾ ਜੇ ਗਰਦ ਚੜ ਜੇ।
ਘੰਟਾ ਦਾ ਬੀਬੀ ਨੂੰ ਸਾਹ ਨਹੀਂ ਆਉਂਦਾ। ਚਲੋ ਜੀ ਅੰਦਰ ਚੱਲੀਏ, ਬਾਹਰ ਨਾ ਗਰਦ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਯੂਵੀ ਵੀ ਰੋਟੀ ਮੰਗ ਰਿਹਾ ਕੱਦਾ।
ਹੋਰ।
ਲਿਆਵਾਂ ਰੋਟੀ?
ਮੈਂ ਕੱਦਾ ਕਹਿ ਰਿਹਾ ਤੁਸੀਂ ਰੋਟੀ ਲਿਆ ਦਿਓ, ਰੋਟੀ ਲਿਆ ਦਿਓ, ਰੋਟੀ ਲਿਆ ਦਿਓ, ਪਰ ਤੁਸੀਂ ਲਿਆ ਹੀ ਨਹੀਂ ਰਹੇ।
ਆਹ ਕਿਹੜਾ ਸਟਾਈਲ ਹੈ ਰੋਟੀ ਮੰਗਣ ਦਾ? ਪਿਆਰ ਨਾਲ ਹੱਥ ਜੋੜ ਕੇ ਕਹੋ ਵੀ ਮੰਮਾ ਰੋਟੀ ਦੇ ਦੋ।
ਇਹ ਮੇਰਾ ਸਟਾਈਲ।
ਹੈਂ ਤੂੰ ਤਾਂ ਆਂਦੇ ਹੀ ਪਿੱਟਣ ਜ ਲੱਗ ਗਿਆ।
ਪਰ ਤੁਸੀਂ ਰੋਟੀ ਲਿਆ ਹੀ ਨਹੀਂ ਰਹੇ।
ਲਿਆ ਰਹੀ ਐ, ਗਰਮ ਕਰ ਲਾਂ ਸਬਜ਼ੀ ਬਾਹਰ। ਤੂੰ ਮੈਨੂੰ ਐ ਤਾਂ ਵੀ ਚੱਲ ਥੋੜਾ ਥੋੜਾ ਜਿਹਾ ਟਾਈਮ
ਆ ਬੈੱਡ, ਆਹ ਬੈੱਡ ਕੱਦਾ ਕਹਿ ਰਿਹਾ ਵੀ ਮੇਰੇ ਉੱਪਰ ਰੋਟੀ ਰੱਖੋ, ਰੋਟੀ ਰੱਖੋ। ਆ ਦੇਖੋ।
ਆ ਬੈੱਡ ਪਤਾ ਸਾਰਾ ਦਿਨ ਪਲੇਟਾਂ ਹੀ ਰੱਖੀ ਜਾਂਦੇ ਆ, ਕਦੇ ਕੁਛ ਖਾਣ ਨੂੰ ਧਰ ਲਿਆ, ਕਦੇ ਕੁਛ ਖਾਣ ਨੂੰ ਧਰ ਲਿਆ। ਬੈੱਡ ਤਾਂ ਵਿਹਲਾ ਹੁੰਦਾ। ਬੀਬੀ ਨੂੰ ਨਿਕਲ ਆਂਦੇ ਬਾਹਰ, ਫਿਰ ਗਰਮ ਕਰਕੇ ਸਬਜ਼ੀ ਇਕੱਠਿਆਂ ਨੂੰ ਰੋਟੀ ਦੇ ਦਿੰਦੀ ਹਾਂ, ਫਿਰ ਸਬਜ਼ੀ ਬਾਰ-ਬਾਰ ਤੱਤੀ ਠੰਡੀ ਤੱਤੀ ਠੰਡੀ ਤੱਤੀ ਠੰਡੀ ਤੱਤੀ ਠੰਡੀ। ਲਓ ਜੀ ਹੁਣ ਤੁਸੀਂ ਕਹੋਗੇ ਵੀ ਹਨਾ ਦਾ, ਹੁਣ ਤੁਸੀਂ ਸਾਰੇ ਕਹੋਗੇ ਵੀ ਲਓ ਜੀ ਹੁਣ ਵੀਡੀਓ the and ਕਰਨਾ ਹੋ ਗਿਆ, ਵੀ ਤਾਂ ਹੀ ਬੈਠ ਗਏ ਵੀ ਕੋਈ ਗੱਲਬਾਤ ਸੁਣਾਉਣੀ ਹੋਣੀ। ਗੱਲਬਾਤ ਮੈਂ ਕੋਈ ਨਹੀਂ ਐਡੀ ਸੁਣਾਉਣੀ ਹੈਗੀ ਹਨਾ, ਬਸ ਮੈਂ ਨਾ ਮੈਂ ਮਤਲਬ ਵੀ ਵੀਡੀਓ 'ਚ ਮੈਂ ਜ਼ਿਆਦਾ ਫੋਨ ਥੋੜਾ ਟੇਢਾ ਸਿੱਧਾ ਹਾਂ, ਮੈਂ ਨਾ ਵੀਡੀਓ ਅੱਜ ਦਿਨ 'ਚ ਬਹੁਤ ਘੱਟ ਬਣਾਈ ਆ, ਮੈਂ ਲੰਬੇ ਜ਼ਿਆਦਾ ਖਿੱਚ ਨਹੀਂ ਪਾਈ ਹੈਗੀ, ਕਿਉਂਕਿ ਨਾ ਮੈਨੂੰ ਨਾ ਇੱਕ ਕਮੈਂਟ ਵੀ ਆਇਆ ਸੀਗਾ ਜਾੜਾਂ ਬਾਰੇ, ਜਿਹੜਾ ਮੈਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਜਾੜਾਂ ਬਾਰੇ ਬੋਲ ਰਹੀ ਹਾਂ ਵੀ ਮੇਰੀ ਜਾੜ ਮੇਰੀ ਜਾੜ ਨੂੰ ਕੀੜਾ ਨਾ ਕੋਈ ਨਹੀਂ ਲੱਗਿਆ ਹੋਇਆ, ਜਾੜਾਂ ਮੇਰੀਆਂ ਬਿਲਕੁਲ ਸਾਫ਼ ਪਈਆਂ ਨੇ ਤੇ ਬਰੱਸ਼ ਵੀ ਮੈਂ ਰੋਜ਼ ਦੋ ਟਾਈਮ ਕਰਦੀ ਹਾਂ। ਤੇ ਮੇਰੇ ਨਾ ਜਾੜ ਦਾ ਮਾਸ ਦੁਖਦਾ ਏ ਬਹੁਤ ਜ਼ਿਆਦਾ, ਜੜ ਤੋਂ ਜੜ ਤੋਂ ਦੁਖਦੀ ਹੈ ਮਾਸ, ਬਹੁਤ ਜ਼ਿਆਦਾ ਦਰਦ ਹੁੰਦਾ। ਇੱਕ ਤਾਂ ਜੇ ਮੈਂ ਲਗਾਤਾਰ ਬੋਲੀ ਜਾਵਾਂ ਬੋਲੀ ਜਾਵਾਂ ਜਦ ਦੁਖਦੀ ਹੈ। ਕੱਲ੍ਹ ਮੈਂ ਕੱਲ੍ਹ ਉੱਧਰ ਅਸੀਂ ਉੱਥੇ ਗਏ ਸੀਗੇ ਹੈ ਨਾ, ਤਾਇਆ ਜੀ ਉਹਨਾਂ ਉੱਧਰ ਉਹਦੀ ਪੋਤੀ ਆਈ ਸੀਗੀ ਤੇ ਤਾਂ ਕਰਕੇ ਉੱਧਰ ਬਸ ਸਾਰੇ ਇਕੱਠੇ ਹੋਏ ਵੇ ਤੇ ਗੱਲਾਂ ਬਾਤਾਂ ਮਾਰੀ ਗਏ, ਬੋਲੀ ਗਏ ਬੋਲੀ ਗਏ। ਇਸ ਕਰਕੇ ਨਾਲੇ ਉੱਥੇ ਮੈਂ ਇੰਨਾ ਬੋਲੀ ਵੀ ਨਹੀਂ ਹੈਗੀ ਤੇ ਫਿਰ ਬਸ ਉਹਦੇ ਕਰਕੇ ਮੇਰੀ ਜਾੜ ਦਰਦ ਹੋਣ ਲੱਗ ਗਈ ਕੱਲ੍ਹ। ਅੱਜ ਦੁਪਹਿਰੇ ਤਾਂ ਮੇਰੇ ਬਹੁਤ ਜ਼ਿਆਦਾ ਹੋਈ। ਅੱਜ ਮੈਂ ਬੀਬੀ ਨਾਲ ਸਾਰੇ ਭੋਗ ਤੇ ਚਲੇ ਗਏ, ਪਿੱਛੇ ਨਾਲ ਪਿੱਛੇ ਮੈਂ ਹਰ ਬੀਬੀ ਜੂੰ ਲੱਗੀਆਂ ਗੱਲਾਂ ਮਾਰਨ ਤੇ ਅੱਗੇ ਵੀ ਮਾਰਦੀ ਹਾਂ, ਪਰ ਮੈਂ ਅੱਗੇ ਥੋੜ੍ਹੀ ਮਾਰਦੀ ਹਾਂ, ਮੈਂ ਬੋਲਦੀ ਬਹੁਤ ਜ਼ਿਆਦਾ ਘੱਟ ਹਾਂ, ਬਿਨਾਂ ਕੈਮਰੇ ਤੋਂ ਮੈਂ ਬਹੁਤ ਘੱਟ ਬੋਲਦੀ ਹਾਂ, ਕਿਉਂਕਿ ਇਹ ਵੀ ਨਹੀਂ ਹੈ ਵੀ ਮੇਰੀ ਜਾੜ ਦੁਖਣ ਲੱਗਦੀ, ਜਾੜ ਤਾਂ ਮੇਰੀ ਹੁਣ ਦੁਖਣ ਲੱਗ ਗਈ ਹੈ। ਮੈਂ ਬਹੁਤ ਘੱਟ ਲੱਗ ਗਈ ਬਸ ਬੋਲਣ, ਵੀ ਆਪਣਾ ਵੀਡੀਓ ਬਣਾਉਂਦੇ ਆਪਾਂ ਹੈ ਨਾ, ਵਲੋਗ, ਚਲੋ ਵਲੋਗ ਦੇ ਜ਼ਰੀਏ ਗੱਲਾਂ, ਐ ਵੀ ਨਹੀਂ ਵੀ ਜਮਾਂ ਹੀ ਨਹੀਂ ਬੋਲਦੀ, ਬੋਲਦੀ ਹਾਂ ਤਾਂ ਗੱਲਾਂ ਬਾਤਾਂ ਜਿਵੇਂ ਹਿਸਾਬ ਦਾ ਵੀ ਇੰਨਾ ਨਹੀਂ ਹੋਣਾ ਹੈ ਨਾ ਸਾਰਿਆਂ ਦਾ। ਤੇ ਜਿੰਨਾ ਕੁ ਬਸ ਆਪਾਂ ਹੈ ਨਾ ਬੋਲਦੇ ਹਾਂ, ਪਲੀਜ਼ ਵਲੋਗ ਨੂੰ ਜ਼ਰੂਰ ਪਸੰਦ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਕਰ ਵੀ ਰਹੇ ਨੇ, ਕੱਲ੍ਹ ਜਿਵੇਂ ਵਲੋਗ ਹੈ ਨਾ ਵਧੀਆ ਸਬਸਕ੍ਰਾਈਬਰ ਆਏ, ਬਹੁਤ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰਿਓ, ਵਲੋਗ ਵਧੀਆ ਹੀ ਹੋਣਗੇ। ਮੈਂ ਤੁਹਾਨੂੰ ਕਦੇ ਵੀ ਉਹ ਨਹੀਂ ਕਰੂੰਗੀ, ਮਾਯੂਸ ਨਹੀਂ ਕਰੂੰਗੀ ਵੀ ਕਦੇ ਵੀ ਤੁਹਾਨੂੰ ਸੁੰਨਾ ਸੁੰਨਾ ਜਿਹਾ ਵਲੋਗ ਜਿੰਨਾ ਨਹੀਂ ਦਊਂਗੀ, ਤੁਹਾਡੇ ਲਈ ਜ਼ਰੂਰ ਬੋਲੂੰਗੀ। ਮੇਰੀ ਜਾੜ ਦੁਖਦੀ ਹੈ ਪਰ ਮੈਂ ਫਿਰ ਵੀ ਤੁਹਾਡੇ ਲਈ ਬੋਲਦੀ ਹਾਂ ਵੀ ਚਲੋ ਤੁਹਾਨੂੰ ਨਹੀਂ ਸੁਣਨਾ ਪੈਂਦਾ ਹੈ ਨਾ, ਤੁਹਾਨੂੰ ਤਾਂ ਵਲੋਗ 'ਚ ਐਂਟਰਟੇਨਮੈਂਟ ਫੁੱਲ ਚਾਹੀਦਾ ਹੈ ਨਾ। ਕੋਈ ਗੇਟ ਖੋਲ ਰਿਹਾ, ਹੁਣ ਮੈਨੂੰ ਐ ਨਹੀਂ ਪਤਾ ਵੀ ਛੋਟਾ ਖੋਲ ਰਿਹਾ ਕਿ ਬੜਾ ਖੋਲ ਰਿਹਾ, ਵੀ ਮੇਰਾ ਮਤਲਬ ਹੈ ਵੀ ਛੋਟਾ ਆਬੂ ਖੋਲ ਰਿਹਾ ਕਿ ਯੂਵੀ ਖੋਲ ਰਿਹਾ। ਗੇਟ ਲਾ ਯੂਵੀ, ਬਟ ਯੂਵੀ ਗੇਟ ਲਾ, ਹਜੇ ਟਾਈਮ ਨਹੀਂ ਹੋਇਆ ਹੈ। ਹੁਣ ਇਹ ਮੈਂ ਨਾ ਕਸਟਰਡ ਬਣਾਇਆ ਤਾਂ ਇਹ ਮੇਰੇ ਕੇ ਕਸਟਰਡ ਕਿੰਨੀ ਦੇਖ ਰਿਹਾ, ਦਹੀਂ ਦਾ ਦੁੱਧ ਥੋੜਾ ਜਿਹਾ ਵਾਧੂ ਸੀਗਾ, ਇਸ ਕਰਕੇ ਮੈਂ ਥੋੜਾ ਜਿਹਾ ਬਣਾ ਲਿਆ। ਕਸਟਰਡ ਵੀ ਖਤਮ ਹੋ ਗਿਆ ਤੇ ਦੁੱਧ ਵੀ ਥੋੜਾ ਜਿਹਾ ਤਾਂ ਉਹ ਮੈਂ ਥੋੜਾ ਥੋੜਾ ਇਹਨਾਂ ਨੂੰ ਦਿੱਤਾ ਹਨਾ। ਹੁਣ ਮੈਂ ਆਪਣਾ ਤਾਂ ਖਾਣਾ ਹੀ ਤਾਂ ਮੈਂ ਕਿਹਾ ਚਲੋ ਵਲੌਗ ਐਂਡ ਕਰਨਾ ਹੈ ਤਾਂ ਮੈਂ ਇਹ ਵੀ ਖਾ ਲੂੰਗੀ, ਵਲੌਗ we and ਕਰ ਦੂੰਗੀ। ਹੁਣ ਮੇਰੇ ਕਸਟਰਡ 'ਚ ਨੀਤ ਪਾਉਣਾ ਆ, ਦੇਖਿਓ। ਆਪਣਾ ਆਪਣਾ ਤਾਂ ਖਾ ਲਿਆ, ਦੂਏ ਦੀ ਚੀਜ਼ 'ਚ ਨੀਤ ਪਾਣਾ, ਯਾਨੀ ਕਿ ਇਹ ਕਦੇ ਹੁੰਦਾ ਵੀ ਜਵਾ ਵੀ ਜਵਾਕਾਂ ਦਾ ਢਿੱਡ ਭਰੀ ਜਾਓ, ਵੀ ਮਾਂ ਬਾਪ ਨੇ ਤਾਂ ਕੁਝ ਖਾਣਾ ਹੀ ਨਹੀਂ ਹੈਗਾ, ਵੀ ਉਹਨਾਂ ਤਾਂ ਖਾਣਾ ਹੀ ਨਹੀਂ। ਹੁਣ ਪਤਾ ਨਹੀਂ ਬੜੇ ਹੋ ਕੇ ਦੇਣਾ ਵੀ ਆਪ ਆਪ ਖੁਦ। ਹੁਣ ਦੰਦ ਦੇ ਕਿਵੇਂ ਨਿਕਲ ਰਹੇ ਆ, ਦੇਖੀ ਮੇਰੀ ਮੇਰੀ ਚੀਜ਼ 'ਚ ਨੀਤ ਸੱਟ।
ਪਰ ਇਹ 'ਚ ਮੈਂ ਸਾਰਾ ਨਹੀਂ ਖਾਂਦੀ, ਥੋੜਾ ਜਿਹਾ ਛੱਡ ਕੇ ਦੇ ਦੂੰਗੀ, ਠੀਕ ਹੈ। ਫੋਨ ਆ ਰਿਹਾ ਨੂੰ ਨਾ, ਫੋਨ ਵੱਜਣ ਲੱਗ ਗਿਆ ਸੀਗਾ, ਉਹਦੇ ਕਰਕੇ ਨਾ ਕੈਮਰਾ ਉਲਟ ਪੁਲਟ ਹੋ ਗਿਆ ਤਾਂ ਇੱਧਰ ਉੱਧਰ ਹੋ ਗਿਆ, ਤਾਂ ਮੇਰਾ ਤਾਂ ਮੂੰਹ ਹੀ ਨਹੀਂ ਦਿਖ ਰਿਹਾ। ਤਾਂ ਮੈਂ ਕਿਹਾ ਵੀ ਇੱਕ ਦਾ ਨਾ ਭੈਣ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਇੱਧਰ ਭਾਦਸੋਂ ਝੁੱਗੀ ਕਿੰਨੀ ਵੀ ਉਹ ਕਿਤੇ ਉਹ ਡਾਕਟਰ ਹੈਗਾ ਨਾ, ਵੀ ਉਹਨੂੰ ਦਿਖਾ ਕੇ ਆਓ। ਮੈਂ ਵਧੀਆ ਕਮੈਂਟ ਕੀਤਾ ਸੀਗਾ, ਮੈਨੂੰ ਲਾਸਟ ਦੱਸਿਆ। ਜੇ ਮੇਰਾ ਨਾ ਜਾੜ, ਮਤਲਬ ਹੁਣ ਮੈਂ ਦਵਾਈ ਲੈ ਰਹੀ ਹਾਂ ਹਨਾ, ਜੇ ਮੇਰੇ ਕੋਈ ਅਸਰ ਨਾ ਹੋਇਆ, ਹਟੀ ਨਾ, ਫਿਰ ਮੈਂ ਉੱਥੋਂ ਹੀ ਦਿਖਾ ਕੇ ਆਉਂਗੀ। ਤੇ ਕਿਉਂਕਿ ਮੈਂ ਜਦ ਦਵਾਈ ਲੈਂਦੀ ਹਾਂ ਸੁੰਨ ਰਹਿੰਦੀ ਹਾਂ, ਮੈਨੂੰ ਦੋ ਘੰਟੇ ਬਾਅਦ ਚੱਕਰ ਵੀ ਬਹੁਤ ਜ਼ਿਆਦਾ ਆਉਂਦੇ ਨੇ। ਪਤਾ ਨਹੀਂ ਦਵਾਈ ਕਿੱਦਾਂ ਦੀ ਹੈ, ਤੇਜ਼ ਹੈ ਜਾਂ ਕਿਸ ਤਰ੍ਹਾਂ ਦੀ ਹੈ, ਮੈਨੂੰ ਬਹੁਤ ਚੱਕਰ ਆਉਂਦੇ ਨੇ। ਤਾਂ ਕਰਕੇ ਜੇ ਨਾ ਮੈਂ ਸੈੱਟ ਹੋਈ, ਉੱਥੇ ਦਿਖਾ ਕੇ ਆਉਂਗੀ, ਕਿਉਂਕਿ ਨਾ ਮੈਂ ਮੇਰੀ ਜਾੜਾਂ ਤਾਂ ਸਾਫ਼ ਪਈਆਂ ਨੇ, ਉਹ ਮੇਰੇ ਥੱਲੇ ਮਾਸ ਦੁਖਦਾ, ਜੜ ਜਿਹੀ ਦੁਖਦੀ ਆ। ਤੇ ਮੈਂ ਬਸ ਇੱਕ ਬੋਲਣ ਕਰਕੇ ਹੁਣ ਮਿੱਠਾ ਤਾਂ ਖਾ ਰਹੀ ਹਾਂ, ਮਿੱਠਾ ਤਾਂ ਮੈਂ ਬੰਦ ਹੀ ਕਰਿਆ ਹੋਇਆ ਹੈ। ਮੈਂ ਜੋ ਵੀ ਖਾ ਰਹੀ ਹਾਂ ਇੱਧਰਲੀ ਜੜ ਨਾਲ ਖਾ ਰਹੀ ਹਾਂ। ਮੈਂ ਡਰਦੀ ਇੱਧਰ ਦੇ ਨਾਲ ਚਬਾਉਂਦੀ ਹੋਈ ਨਹੀਂ ਹੈਗੀ ਵੀ ਕਿਤੇ।
ਅੱਛਾ, ਚਬਾਨ ਵਾਲਾ ਹੈ ਹੀ ਕਿਆ?
ਚਬਾਣ ਵਾਲਾ ਰੋਟੀ ਨਹੀਂ ਚਬਾਈ ਜਾਂਦੀ ਇਹ ਚ ਥੋੜੀ ਐ। ਆਹ ਤੂੰ ਤਾਂ ਉਰੇ ਤਾਂ ਖੜਾ ਏ ਵੀ ਇਹ ਚ ਬਸ ਇਹ ਚ ਨਹੀਂ ਤੂੰ ਸਿੱਟ ਰਿਹਾ ਏ। ਤੂੰ ਵਗ ਜਾ ਇੱਥੋਂ। ਹਾਂ, ਹੋਰ ਨੇ ਖਾਣੀ ਨਹੀਂ ਹੈਗੀ? ਆਪ ਖਾ ਕੇ ਹੁਣ ਐ ਥੋੜੀ ਵੀ ਦੂਏ ਦੀ ਚੀਜ਼ ਕਿ ਨਹੀਂ ਦੇਖੀ ਜਾਓ ਹੈ। ਹੁਣ ਕਿ ਇਹ ਕਿਹੜੀ ਕਿਤਾਬ 'ਚ ਲਿਖਿਆ ਵਾ ਵੀ ਹਾਂ ਵੀ ਮਾਂ ਮਾਂ ਨਿਆਣੇ ਦੇ ਢਿੱਡ ਭਰ ਸਕਦੀ ਹੈ ਪਰ ਆਪਣਾ ਨਹੀਂ ਭਰ ਸਕਦੀ? ਹਾਂ, ਇਹੋ ਜਿਹੇ ਪੁੱਛਦੇ ਵੀ ਨਹੀਂ ਹੈਗੇ, ਬੜੇ ਹੋ ਕੇ ਦਿੰਦੇ ਵੀ ਨਹੀਂ ਹੈਗੇ ਕੁਛ। ਫਿਰ ਤਾਂ ਇਹ ਕਹਿੰਦੇ ਨੇ ਵੀ ਜਿਹੜਾ ਤੇਰੇ ਹਿੱਸੇ ਦਾ ਉਹ ਵੀ ਮੈਨੂੰ ਦੇ ਦੇ ਸਾਰਾ ਕੁਛ। ਆ ਜਿਵੇਂ ਮੇਰੇ ਹਿੱਸੇ ਦਾ ਹੁਣ ਮੰਗਣ ਆਇਆ ਦੇਖੋ। ਚਲੋ ਜੀ, ਆਪਣਾ ਵਲੌਗ ਇੱਥੇ ਤੱਕ ਸੀਗਾ ਹਨਾ। ਇਹ ਚੈਨਲ ਨੂੰ ਪਲੀਜ਼ ਇੱਦਾਂ ਹੀ ਸਬਸਕ੍ਰਾਈਬ ਕਰਿਓ। ਪਿਛਲੇ ਵਲੌਗ ਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਚਾਹੇ ਵਿਊ ਘੱਟ ਆਏ ਨੇ, ਬਟ ਸਬਸਕ੍ਰਾਈਬ ਬਹੁਤ ਸਾਰਿਆਂ ਨੇ ਕੀਤਾ ਹੈ, ਸਬਸਕ੍ਰਾਈਬਰਸ ਬਹੁਤ ਆਏ ਨੇ ਨਿਊ।
ਸਬ ਸਬ ਸਬ।
ਇਸ ਲਈ ਪਲੀਜ਼ ਵੀਡੀਓ ਸਾਰੀ ਦੇਖਿਆ ਕਰੋ ਤੇ ਵਲੌਗ ਨੂੰ ਲਾਈਕ ਵੱਧ ਤੋਂ ਵੱਧ ਕਰਿਆ ਕਰੋ, ਕਮੈਂਟ ਵੀ ਸੋਹਣੇ ਸੋਹਣੇ ਕਰਿਆ ਕਰੋ, ਸੋਹਣੇ ਸੋਹਣੇ ਕਰਿਆ ਕਰੋ। ਤੇ ਹੁਣ ਨਾ ਮੈਨੂੰ ਦੂਜੇ ਚੈਨਲ ਬਾਰੇ ਪਲੀਜ਼ ਇੱਕ ਗੱਲ ਹੋਰ ਕਹੂੰਗੀ, ਬਾਰ-ਬਾਰ ਨਹੀਂ ਮੈਂ ਕਹਿੰਦੀ ਹੈਗੀ, ਮੈਂ ਬਹੁਤ ਵਾਰ ਬਹੁਤ ਵਾਰ ਕਹਿ ਚੁੱਕੀ ਹਾਂ, ਕਈ ਹੈ ਨਾ ਜਿਹੜੇ ਉਹ ਬਾਰ-ਬਾਰ, ਮੈਂ ਐ ਨਹੀਂ ਕਹਿ ਰਹੀ ਵੀ ਤੁਸੀਂ ਕਮੈਂਟ ਨਾ ਕਰੋ, ਕਮੈਂਟ ਕਰੋ ਪਰ ਸਿਰਫ ਮੇਰੇ ਰਿਲੇਟਡ ਕਰੋ ਜਾਂ ਫਿਰ ਬਸ ਹੋਰ ਕੋਈ ਗਲਤੀ ਮਲਤੀ ਦੱਸੋ, ਪਰ ਦੂਜੇ ਚੈਨਲ ਬਾਰੇ ਕੁਛ ਨਾ ਕਹੋ ਹਨਾ ਵੀ ਤੁਸੀਂ ਬੋਪਾਰਾਏ ਵੀਡੀਓਜ਼ ਵਾਲੇ ਵੀ ਤੁਹਾਡੀ ਦਰਾਣੀ ਨੂੰ ਦਿਖਾਓ ਇੱਦਾਂ ਆ। ਮੈਂ ਜਦ ਮੈਂ ਮਤਲਬ ਇੱਕ ਵਾਰ ਕਹਿ ਚੁੱਕੀ ਹਾਂ ਨਾ ਵੀ ਬੰਦ ਕਰਤਾ ਉਹਨਾਂ ਨੇ, ਉਹਨਾਂ ਦੀ ਮਰਜ਼ੀ ਆ, ਉਹਨਾਂ ਦਾ ਚੈਨਲ ਆ, ਉਹਨਾਂ ਨੇ ਜਦ ਬਣਾਉਣੇ ਹੋਏ ਬਣਾ ਲੈਣਗੇ, ਨਹੀਂ ਬਣਾਉਣੇ ਨਾ ਸਹੀ ਹਨਾ। ਵੀ ਮੈਂ ਕਿਸੇ ਨੂੰ ਨਹੀਂ ਕਹਿਣਾ ਵੀ ਵਲੌਗ 'ਚ ਲੈ ਕੇ ਆਉਣਾ ਹੈ ਹਨਾ। ਮੈਂ ਜਦ ਸ਼ੁਰੂਆਤ 'ਚ ਵਲੌਗ ਵੀਡੀਓ ਪਾਈ ਤੀ ਵੀ ਮੈਂ ਵੀਡੀਓ 'ਚ ਹੀ ਤੁਹਾਨੂੰ ਦੱਸ ਦਿੱਤਾ ਸੀਗਾ ਵੀ ਮੈਂ ਇੱਕ ਵਾਰੀ ਇੱਕ ਦੋ ਵਾਰ ਕਹਿਤਾ ਸੀਗਾ ਹਨਾ ਵੀ ਚਲੋ ਵੀ ਦਿਖ ਜਿਆ ਕਰੋ, ਬੋਲਿਆ ਨਾ ਕਰੋ ਹਨਾ, ਚਾਹੇ ਬੇਸ਼ੱਕ, ਪਰ ਜਦ ਅਗਲੇ ਨੇ ਨਹੀਂ ਆਉਣਾ ਹੁੰਦਾ, ਹੁਣ ਮੈਂ ਬਾਰ-ਬਾਰ ਨਹੀਂ ਕਹਿ ਸਕਦੀ ਹਨਾ ਕਿਸੇ ਨੂੰ ਵੀ ਹਨਾ। ਇੱਦਾਂ ਤੁਸੀਂ ਉਹਨਾਂ ਦੇ ਚੈਨਲ 'ਤੇ ਜਾ ਕੇ ਕਮੈਂਟ ਕਰ ਸਕਦੇ ਹੋ ਜਾਂ ਉਹਨਾਂ ਦੇ ਇੰਸਟਾਗ੍ਰਾਮ I D 'ਤੇ ਕਰ ਸਕਦੇ ਹੋ, ਪਰ ਮੈਨੂੰ ਨਾ ਕਿਹਾ ਕਰੋ, ਕਿਉਂਕਿ ਮੈਨੂੰ ਨਾ ਕਮੈਂਟਾਂ 'ਚ ਜਵਾਬ ਦੇਣਾ ਬਾਰ-ਬਾਰ ਔਖਾ ਹੋ ਜਾਂਦਾ।
ਫਿਰ ਵੀ ਮੈਨੂੰ ਵਧੀਆ ਵੀ ਨਹੀਂ ਲੱਗਦਾ ਹੈਗਾ। ਤੁਸੀਂ ਵੀ ਬਾਰ-ਬਾਰ ਪੁੱਛਦੇ ਹੋ, ਮੈਨੂੰ ਉਹ ਵੀ ਨਹੀਂ ਵਧੀਆ ਲੱਗਦਾ ਵੀ ਤੁਸੀਂ ਬਾਰ-ਬਾਰ ਕਿਉਂ ਪੁੱਛਦੇ ਹੋ, ਤੁਸੀਂ ਆਪਣਾ ਹੀ ਕਿਉਂ ਟਾਈਮ ਵੀ ਖਰਾਬ ਕਰਦੇ ਹੋ ਨਾ ਪੁੱਛ ਕੇ, ਹਨਾ। ਜਿਹੜੀ ਗੱਲ ਹੋਣੀ ਹੋਈ ਨਹੀਂ, ਉਹ ਤੁਸੀਂ ਟਾਈਮ ਨਾ, ਨਾ ਖਰਾਬ ਕਰੋ ਨਾ ਆਪਣਾ। ਹੋਰ ਕਮੈਂਟ ਕਰ ਦਿਓ, ਮੇਰੀ ਕੋਈ ਗਲਤੀ ਦੱਸ ਦਿਓ, ਮੇਰੀ ਕੋਈ ਗਲਤੀ ਦੱਸ ਦਿਓ, ਮੈਂ ਤਾਂ ਕਿ ਉਹਨੂੰ ਠੀਕ ਕਰ ਲਾਂ, ਹਨਾ। ਜਿਹੜਾ ਕੰਮ ਆਪਣੇ ਹੱਥ 'ਚ ਨਹੀਂ ਨਾ ਹੁੰਦਾ, ਉਹ ਉਹ ਗੱਲ ਉਹਦੀ ਗੱਲ ਆਪਾਂ ਕਦੇ ਨਹੀਂ ਕਰਨੀ ਚਾਹੀਦੀ। ਇਸ ਲਈ ਮੇਰੇ ਹੱਥ 'ਚ ਕੁਛ ਵੀ ਨਹੀਂ ਹੈਗਾ, ਨਾ ਮੈਂ ਆਪਣੇ ਹੱਥ 'ਚ ਲਿਆਉਣਾ ਵੀ ਨਹੀਂ ਚਾਹੁੰਦੀ। ਮੇਰਾ ਚੈਨਲ ਹੈ, ਮੈਂ ਆਪਣੇ ਵਲੌਗ ਬਣਾਉਂਗੀ, ਜਿਹੜਾ ਆਉਣਾ ਚਾਹੁੰਦਾ ਮੈਂ ਉਹਦੇ ਵੀ ਉਹਦੇ ਬਣਾਉਂਗੀ, ਜਿਹੜਾ ਨਹੀਂ ਆਉਣਾ ਚਾਹੁੰਦਾ ਨਹੀਂ ਸਹੀ, ਹਨਾ। ਇਹ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਸਾਡੇ ਰਿਲੇਟਡ ਹੀ ਕਰਿਓ ਜਿਹੜੇ ਫੈਮਿਲੀ ਦਿਖਾ ਰਹੀ ਹੈ ਪਰਿਵਾਰ ਨਾ। ਜਿਹੜਾ ਨਹੀਂ ਵਲੌਗ ਚਾਹੁੰਦਾ ਉਹਨਾਂ ਬਾਰੇ ਮੈਨੂੰ ਕੁਛ ਨਾ ਪੁੱਛਿਓ ਪਲੀਜ਼ ਕਦੇ ਵੀ। ਤੇ ਹੁਣ ਹੁਣ ਆਪਾਂ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ, ਕਿਉਂਕਿ ਯੂ ਵੀ ਮੇਰੇ ਕੋਲ ਹੀ ਨਹੀਂ ਦੇਖ ਰਿਹਾ ਆ ਦੇਖੋ। ਚਲੋ ਜੀ, ਹੁਣ ਬੀਬੀ ਵੀ ਥੋੜਾ ਜਿਹਾ ਹੁਣ ਬੈਟਰ ਫੀਲ ਹੈ, ਬੈਟਰ ਫੀਲ ਹੈ। ਮੈਨੂੰ ਪਤਾ ਨਹੀਂ ਮੈਂ ਸਹੀ ਬੋਲ ਰਹੀ ਹਾਂ ਕਿ ਗਲਤ ਬੋਲ ਰਹੀ ਹਾਂ। ਵੀ ਬੀਬੀ ਫੀਲਿੰਗ ਬੈਟਰ ਆ ਬੀਬੀ ਦੀ?
ਹਾਂ, ਫੀਲ ਸਹੀ ਆ।
ਵੈਲ ਆ, ਠੀਕ ਆ, ਓਕੇ ਆ। ਬੀਬੀ ਵੀ ਯਾਨੀ ਕਿ ਪਹਿਲਾਂ ਨਾਲੋਂ ਠੀਕ ਆ, ਦੋ ਦਿਨ ਹੋ ਗਏ ਢਿੱਲੀ ਤੀ ਵਿਚਾਰੀ, ਹੁਣ ਸਿਆਣੀ ਹੋ ਰਹੀ ਆ ਨਾ, ਢਿੱਲੀ। ਚਲੋ ਜੀ, ਆਪਾਂ ਹੁਣ ਅਗਲੇ ਵਲੌਗ 'ਚ ਮਿਲਦੇ ਹਾਂ। ਬਸ।